ਅੱਜ ਕਿਸਾਨਾਂ ਨੂੰ ਬਾਰਡਰਾਂ ਤੇ ਬੈਠੇ ਤਿੰਨ ਸੌ ਦਿਨ ਪੂਰੇ ਹੋ ਚੁੱਕੇ ਨੇ ਤੇ ਇਸ ਵਿਚਾਲੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਕਿ ਕਿਸਾਨਾਂ ਦੇ ਲਈ ਰਾਹਤ ਭਰੀ ਵੀ ਸਾਬਤ ਹੋ ਸਕਦੀ ਹੈ, ਕਿਉਂਕਿ ਕਿਸਾਨਾਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਿਚਕਾਰ ਬੈਠਕ ਹੋਈ ਹੈ। ਹੁਣੇ-ਹੁਣੇ ਖਬਰ ਨਿਕਲ ਕੇ ਸਾਹਮਣੇ ਆਈ ਹੈ ਤੇ ਇਸ ਬੈਠਕ ਦੇ ਵਿੱਚ ਕੀ ਕੁਝ ਚਰਚਾ ਹੋਈ ਹੈ, ਕੀ ਮੋਰਚਾ ਫਤਿਹ ਹੋ ਗਿਆ ਹੈ, ਕੀ ਸਹਿਮਤੀ ਬਣ ਗਈ ਹੈ, ਕਾਫੀ ਸਵਾਲ ਨੇ ਤੇ ਸਾਰੇ ਸਵਾਲਾਂ ਦੇ ਜਵਾਬ ਵੀ ਆਪਾਂ ਲਵਾਂਗੇ, ਕਿਉਂਕਿ ਲਗਾਤਾਰ ਕਿਸਾਨ ਬਾਰਡਰ ਤੇ ਬੈਠੇ ਨੇ ਤੇ ਦਿੱਲੀ ਕੂਚ ਦਾ ਦੋ ਵਾਰ ਪ੍ਰਯਾਸ ਕੀਤਾ ਜਾ ਚੁੱਕਾ ਹੈ ਮੁੜ ਤੋਂ, ਲੇਕਿਨ ਦੋਵੇਂ ਵਾਰ ਦੋਵੇਂ ਵਾਰ ਜੋ ਹੈ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਿਆ ਗਿਆ। ਹੁਣ ਜੋ ਇਸ ਮੀਟਿੰਗ ਦੇ ਵਿੱਚ ਕੀ ਸਥਿਤੀ ਰਹੀ ਹੈ, ਕੀ ਮੁੱਦੇ ਚੁੱਕੇ ਗਏ ਨੇ, ਸਾਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਜੀ ਪ੍ਰਭਜੋਤ, ਜਿਵੇਂ ਅੱਜ ਬਹੁਤ ਤਣਾਅਪੂਰਨ ਮਾਹੌਲ ਸੀ, ਦਿੱਲੀ ਕੂਚ ਦਾ ਕੋਸ਼ਿਸ਼ ਕੀਤੀ ਗਈ ਕਿਸਾਨਾਂ ਦੇ ਵੱਲੋਂ, ਲੇਕਿਨ ਪੁਲਿਸ ਨੇ ਰੋਕ ਲਿਆ ਤੇ ਹੁਣ ਇਸ ਤੋਂ ਬਾਅਦ ਜੋ ਹੈ ਮੀਟਿੰਗ ਦਾ ਸੱਦਾ ਜੋ ਕਿ ਕਿਸਾਨਾਂ ਦੇ ਵੱਲੋਂ ਕੱਲ੍ਹ ਤੋਂ ਹੀ ਦਿੱਤਾ ਗਿਆ ਸੀ, ਅੱਜ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਕੌਣ-ਕੌਣ ਮੌਜੂਦ ਸੀ ਤੇ ਕੀ ਗੱਲਬਾਤ ਹੋਈ ਹੈ?
ਜੀ ਬਿਲਕੁਲ ਸੁਪ੍ਰਿਆ, ਇਹ ਕਿਸਾਨਾਂ ਦੇ ਲਈ ਇੱਕ ਰਾਹਤ ਭਰੀ ਖਬਰ ਹੈ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਕਿਸਾਨ ਲਗਾਤਾਰ ਗੱਲਬਾਤ ਰਾਹੀਂ ਮਸਲਾ ਹੱਲ ਕਰਵਾਉਣਾ ਚਾਹੁੰਦੇ ਸਨ। ਤਾਂ ਲਗਾਤਾਰ ਉਹ ਜਿੱਥੇ ਦਿੱਲੀ ਕੂਚ ਤੇ ਅੜੇ ਹੋਏ ਸਨ, ਉੱਥੇ ਦੂਜੇ ਪਾਸੇ ਉਹ ਕਹਿ ਰਹੇ ਸੀ ਕਿ ਸਾਨੂੰ ਕੋਈ ਖੁਸ਼ੀ ਨਹੀਂ ਆ ਦਿੱਲੀ ਜਾਣ ਦੀ, ਕੋਈ ਚਾਹਤ ਨਹੀਂ ਹੈ ਦਿੱਲੀ ਜਾਣ ਦੀ, ਬਸ ਅਸੀਂ ਆਪਣੇ ਮਸਲੇ ਹੱਲ ਕਰਵਾਉਣਾ ਚਾਹੁੰਦੇ ਹਾਂ, ਭਾਵੇਂ ਉਹ ਮੀਟਿੰਗ ਰਾਹੀਂ ਹੋ ਜਾਣ, ਭਾਵੇਂ ਫਿਰ ਜਿਸ ਤਰੀਕੇ ਦੀਆਂ ਤਸਵੀਰਾਂ ਆ ਰਹੀਆਂ ਨੇ ਕਿ ਲਗਾਤਾਰ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਤਸ਼ੱਦਦ ਕੀਤਾ ਜਾ ਰਿਹਾ, ਭਾਵੇਂ ਉਸ ਤਰੀਕੇ ਦੇ ਨਾਲ, ਬਸ ਉਹਨਾਂ ਦਾ ਇੱਕੋ ਇੱਕ ਹੀ ਹੈ ਕਿ ਅਸੀਂ ਮਸਲੇ ਹੱਲ ਕਰਵਾਉਣੇ ਨੇ ਆਪਣੇ। ਪਰ ਇਸ ਦੇ ਵਿਚਕਾਰ ਇਹ ਵੱਡੀ ਖਬਰ ਹੈ ਕਿ ਹਰਿਆਣਾ ਦੇ ਪ੍ਰਸ਼ਾਸਨ ਜਿਹੜੇ ਨੇ ਉਹਨਾਂ ਦੇ ਨਾਲ ਮੀਟਿੰਗ ਹੋਈ ਹੈ ਕਿਸਾਨਾਂ ਦੀ, ਜਿਸ ਦੇ ਵਿੱਚ ਖਾਸ ਕਰਕੇ ਸਰਵਣ ਸਿੰਘ ਪੰਧੇਰ ਮੌਜੂਦ ਰਹੇ। ਦੱਸੀਏ ਕਿ ਅੱਜ ਇਹ Shambhu Border ਦੀ ਕੁਛ ਕੁ ਦੂਰੀ ਤੇ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਅੰਬਾਲਾ ਦੇ ਡੀਸੀ ਹੈ, ਐਸਪੀ ਤੇ ਪਟਿਆਲਾ ਦੇ ਐਸਐਸਪੀ ਮੌਜੂਦ ਰਹੇ, ਜਿਨ੍ਹਾਂ ਦੇ ਵੱਲੋਂ ਬੈਠਕ ਕੀਤੀ ਗਈ ਤੇ ਇਸ ਦੇ ਵਿੱਚ ਖਾਸ ਕਰਕੇ ਸਰਵਣ ਸਿੰਘ ਪੰਧੇਰ ਮੌਜੂਦ ਰਹੇ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਸਰਵਣ ਸਿੰਘ ਪੰਧੇਰ ਇੱਕੋ ਰੱਟ ਲਗਾ ਕੇ ਬੈਠੇ ਹੋਏ ਸਨ ਕਿ ਕਿਸਾਨ ਲਗਾਤਾਰ ਤੁਹਾਡੀ ਵੇਟ ਕਰ ਰਹੇ ਨੇ। ਸਰਕਾਰ ਨੂੰ ਕਹਿ ਰਹੇ ਸਨ, ਪ੍ਰਸ਼ਾਸਨ ਨੂੰ ਕਿ ਤੁਸੀਂ ਸਾਡੇ ਨਾਲ ਬੈਠਕ ਕਰੋ, ਬੈਠਕ ਦੇ ਰਾਹੀਂ ਜਿਹੜੇ ਨੇ ਹਰ ਮੁੱਦੇ ਜਿਹੜੇ ਹੱਲ ਹੋ ਸਕਦੇ ਨੇ। ਜੋ ਵੀ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਬੈਠੇ ਹੋਏ ਨੇ ਕਿ ਫਸਲਾਂ ਤੇ ਘੱਟੋ ਘੱਟ ਸਮਰਥਨ ਦਿੱਤਾ ਜਾਵੇ, ਐਮਐਸਪੀ ਦੀ ਮੰਗ ਕਰ ਰਹੇ ਨੇ, ਤਾਂ ਕਿਸਾਨ ਜਿਹੜੇ ਨੇ ਵਿੱਚ ਰਾਹਤ ਭਰੀ ਖਬਰ ਹੈ ਕਿ ਅੱਜ ਜਿਹੜੀ ਕਿਸਾਨਾਂ ਦੀ ਮੀਟਿੰਗ ਹੋਈ ਹੈ, ਕਿਸਾਨਾਂ ਦੀ ਮੀਟਿੰਗ ਜਿਹੜੀ ਹੋਈ ਹੈ ਉਸ ਦੇ ਵਿੱਚ ਅੰਬਾਲਾ ਦੇ ਡੀਸੀ, ਐਸਪੀ ਤੇ ਪਟਿਆਲਾ ਦੇ ਐਸਐਸਪੀ ਜਿਹੜੇ ਮੌਕੇ ਤੇ ਮੌਜੂਦ ਰਹੇ। ਮੌਕੇ ਦੀਆਂ ਤਸਵੀਰਾਂ ਵੀ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ। ਜਦੋਂ ਮੀਟਿੰਗ ਹੋਈ, ਮੀਟਿੰਗ ਤੋਂ ਬਾਹਰ ਬਾਅਦ ਜਿਹੜੇ ਸਰਵਣ ਸਿੰਘ ਪੰਧੇਰ ਬਾਹਰ ਆਏ ਨੇ ਤਾਂ ਲਗਾਤਾਰ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਤੇ ਪਰ ਇਸ ਦੇ ਵਿਚਕਾਰ ਇਹ ਵੱਡੀ ਖਬਰ ਹੈ Shambhu Border ਤੋਂ, ਕਿਉਂਕਿ ਜਿਸ ਤਰੀਕੇ ਦੇ ਨਾਲ ਸਵੇਰ ਤੋਂ ਬਾਰਾਂ ਵਜੇ ਤੋਂ ਬਾਅਦ ਜਿਹੜੀ ਬਾਰਡਰ ਤੇ ਸੁਪ੍ਰਿਆ ਸਥਿਤੀ ਬਣੀ ਹੋਈ ਸੀ ਬਹੁਤ ਹੀ ਤਣਾਅਪੂਰਨ ਵਾਲੀ ਸੀ।
ਜੀ
ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਸੀ, ਅਥਰੂ ਗੈਸ ਦੇ ਗੋਲੇ ਦਾਗੇ ਗਏ, ਕਈ ਕਿਸਾਨ ਫੱਟੜ ਹੋ ਗਏ ਜਿਨ੍ਹਾਂ ਨੂੰ ਹਸਪਤਾਲ ਮੌਕੇ ਤੇ ਪਹੁੰਚਾਇਆ।
ਜੀ
ਪਰ ਹੁਣ ਇਹ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਜਿਹੜੀ ਹੋਈ ਹੈ ਉਹ ਇਸ ਕਰਕੇ ਹੋਈ ਹੈ ਕਿਉਂਕਿ ਪੀਐਮ ਮੋਦੀ ਨੇ ਹਰਿਆਣਾ ਦੇ ਪਾਣੀਪਤ ਫੇਰੀ ਹੈ ਉਹਨਾਂ ਦੀ ਕੱਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਸ ਕਰਕੇ ਪ੍ਰਸ਼ਾਸਨ ਨੇ ਉਹਨਾਂ ਤੋਂ ਇੱਕ ਦਿਨ ਦਾ ਸਮਾਂ ਮੰਗਿਆ ਹੈ।
ਕਿ ਕੱਲ ਉਹਨਾਂ ਦੇ ਨਾਲ ਮੀਟਿੰਗ, ਕਿਸੇ ਵੇਲੇ ਵੀ ਕੱਲ ਮੀਟਿੰਗ ਹੋਏਗੀ, ਜਿਸ ਦੇ ਵਿੱਚ ਹੋ ਸਕਦਾ ਹੈ ਕਿ ਕਿਸਾਨਾਂ ਦੇ ਮਸਲੇ ਹੱਲ ਹੋ ਜਾਣ। ਪਰ ਪ੍ਰਸ਼ਾਸਨ ਦੇ ਵੱਲੋਂ ਇੱਕ ਦਿਨ ਦਾ ਸਮਾਂ ਮੰਗਿਆ ਗਿਆ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਾਣੀਪਤ ਫੇਰੀ ਤੇ ਨੇ ਕੱਲ, ਉਹਨਾਂ ਦੇ ਵੱਲੋਂ ਪਾਣੀਪਤ ਫੇਰੀ ਆਣੀ ਹੈ, ਜਿਸ ਕਰਕੇ ਕਈ ਸਕੂਲ ਬੰਦ ਕੀਤੇ ਹੋਏ ਨੇ। ਤਾਂ ਹੁਣ ਇਸ ਦੇ ਵਿਚਕਾਰ ਕਿਸਾਨ ਜਿਹੜੇ ਨੇ ਲਗਾਤਾਰ ਜਿਸ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਹੋਏ ਨੇ, ਤਾਂ ਉਹਨਾਂ ਨੂੰ ਇਹ ਸੀ ਕਿ ਕੋਈ ਦੁਰਘਟਨਾ ਨਾ ਹੋ ਜੇ, ਕਿਉਂਕਿ ਪੀਐਮ ਮੋਦੀ ਦੀ ਜੀ ਕਹਿ ਸਕਦੇ ਕਿ ਫੇਰੀ ਕੈਂਸਲ ਵੀ ਹੋ ਸਕਦੀ, ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਕਿਤੇ ਵੀ ਸਾਨੂੰ ਬੀਜੇਪੀ ਆਗੂ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਸਾਨੂੰ ਦਿਖਦੇ ਨੇ ਤੇ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਹੋ ਸਕਦਾ ਹੈ ਪ੍ਰਸ਼ਾਸਨ ਦੇ ਵੱਲੋਂ ਇਸ ਕਰਕੇ ਕਦਮ ਚੁੱਕਿਆ ਗਿਆ ਹੋਵੇ ਕਿ ਕਿਤੇ ਕਿਸਾਨ ਪਾਣੀਪਤ ਵਾਲੀ ਸਾਈਡ ਤੋਂ ਜਾਂ ਕੋਈ ਕੋਈ ਵਿਰੋਧ ਨਾ ਕਰੇ, ਇਸ ਕਰਕੇ ਹੋ ਸਕਦਾ ਹੈ ਕਿ ਇਹ ਪ੍ਰਸ਼ਾਸਨ ਦੇ ਵੱਲੋਂ ਕਦਮ ਚੁੱਕਿਆ ਗਿਆ ਹੋਵੇ, ਜਿਸ ਕਰਕੇ ਇਹ ਕਿਸਾਨਾਂ ਦੇ ਨਾਲ ਅੱਜ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ।
ਜੀ, ਕੁਝ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਕਿਸਾਨਾਂ ਨੇ ਕੀ ਪੱਖ ਰੱਖਿਆ ਹੈ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੀ ਪੱਖ ਸੀ ਤੇ ਕੀ ਕੁਝ ਗੱਲਬਾਤ ਹੋਈ ਹੈ?
ਬਿਲਕੁਲ ਸੁਪ੍ਰਿਆ, ਗੱਲਬਾਤ ਮੀਟਿੰਗ ਦੇ ਵਿੱਚ ਜਿਹੜੀ ਹੋਈ ਹੈ, ਜਿਸ ਤਰੀਕੇ ਦੇ ਨਾਲ ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਏ ਕਿ ਅੱਜ ਜਿਹੜੇ ਹਰਿਆਣਾ ਪ੍ਰਸ਼ਾਸਨ ਸੀ ਉਹਨਾਂ ਦੇ ਵੱਲੋਂ ਜਿਹੜੀ ਬਹੁਤ ਅਪਸ਼ਬਦ ਬੋਲੇ ਗਏ, ਮੀਡੀਆ ਨੂੰ ਬਹੁਤ ਅਪਸ਼ਬਦ ਬੋਲੇ ਗਏ ਨੇ, ਜਿਹੜੇ ਕਿਸਾਨ ਨੇ ਉਹਨਾਂ ਨੂੰ ਬਹੁਤ ਅਪਸ਼ਬਦ ਬੋਲੇ ਗਏ ਨੇ। ਹਾਲਾਂਕਿ ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਚਾਹ ਪਿਲਾਈ ਗਈ, ਜਿਸ ਤੋਂ ਬਾਅਦ ਉਹ ਇੰਨੇ ਗੁੱਸੇ ਦੇ ਵਿੱਚ ਨਜ਼ਰ ਆਏ ਕਿ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ, ਅਥਰੂ ਗੈਸ ਦੇ ਗੋਲੇ ਦਾਗੇ ਗਏ, ਜਿਸ ਕਾਰਨ ਕਈ ਕਿਸਾਨ ਜਿਹੜੇ ਜ਼ਖਮੀ ਹੋ ਗਏ। ਤਾਂ ਮੀਟਿੰਗ ਦੇ ਵਿੱਚ ਜਿਹੜੇ ਮੁੱਦੇ ਉਹੀ ਚੁੱਕੇ ਗਏ ਨੇ ਕਿ ਜੋ ਵੀ ਕਿਸਾਨਾਂ ਦੇ ਮਸਲੇ ਨੇ, ਜੋ ਕਿਸਾਨਾਂ ਦੀਆਂ ਮੰਗਾਂ ਨੇ, ਉਹ ਜਲਦ ਪੂਰੀਆਂ ਕੀਤੀਆਂ ਜਾਣ, ਕਿਉਂਕਿ ਕਿਸਾਨ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਬਾਰਡਰਾਂ ਤੇ ਬੈਠੇ ਹੋਏ ਨੇ। ਤਾਂ ਠੰਡ ਵੀ ਬਹੁਤ ਵੱਧ ਰਹੀ ਹੈ। ਦੂਜੇ ਪਾਸੇ ਡੱਲੇਵਾਲ ਸਾਹਿਬ ਨੇ, ਉਹਨਾਂ ਦਾ ਅੱਜ ਬਾਰ੍ਹਵਾਂ ਤੇਰ੍ਹਵਾਂ ਦਿਨ ਹੈ, ਉਹ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਮਰਨ ਵਰਤ ਤੇ ਬੈਠੇ, ਕੁਝ ਖਾ ਪੀ ਨਹੀਂ ਰਹੇ ਤੇ ਉਹਨਾਂ ਦੀ ਸਥਿਤੀ ਵੀ ਕਾਫੀ ਜ਼ਿਆਦਾ ਜਿਹੜੀ ਡਾਊਨ ਨਜ਼ਰ ਆ ਰਹੀ ਹੈ। ਲਗਾਤਾਰ ਉਹਨਾਂ ਦਾ ਸ਼ੂਗਰ ਲੈਵਲ ਵੀ ਹੈ, ਉਹਨਾਂ ਨੂੰ ਕੈਂਸਰ ਵੀ ਹੈ ਤੇ ਵੀਕ ਨਜ਼ਰ ਆ ਰਹੇ ਨੇ। ਭਾਰ ਵੀ ਕਿਹਾ ਜਾ ਰਿਹਾ ਕਿ ਅੱਠ ਨੌ ਕਿਲੋ ਉਹਨਾਂ ਦਾ ਭਾਰ ਵੀ ਘਟ ਗਿਆ ਹੈ। ਤਾਂ ਸਰਵਨ ਸਿੰਘ ਪੰਧੇਰ ਦੇ ਵੱਲੋਂ ਇਹ ਮੁੱਦੇ ਚੁੱਕੇ ਗਏ ਨੇ ਤੇ ਖਾਸ ਕਰਕੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਜਿਹੜੇ ਤੁਹਾਡੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਅਪਸ਼ਬਦ ਬੋਲੇ ਜਾ ਰਹੇ ਨੇ, ਤਾਂ ਇਸ ਤੇ ਕੋਈ ਜਿਹੜੇ ਹੈ ਇਹਨਾਂ ਨੂੰ ਡਾਂਟ ਲਾਈ ਜਾਵੇ, ਕੁਛ ਇਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਅਜਿਹੀਆਂ ਚੀਜ਼ਾਂ ਨਾ ਹੋਣ, ਕਿਉਂਕਿ ਇਸ ਨਾਲ ਮਾਹੌਲ ਜਿਹੜਾ ਖਰਾਬ ਹੋ ਸਕਦਾ ਹੈ। ਖਾਸ ਕਰਕੇ ਸਰਵਨ ਸਿੰਘ ਪੰਧੇਰ ਦੇ ਵੱਲੋਂ ਇਹ ਕਿਹਾ ਗਿਆ ਕਿ ਸਾਨੂੰ ਅਸੀਂ ਅੱਤਵਾਦੀ ਨਹੀਂ ਆ, ਸਾਨੂੰ ਅੱਤਵਾਦੀ ਪੇਸ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਤੇ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਤੇ ਜਲਦ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣ, ਕਿਉਂਕਿ ਸਰਵਨ ਸਿੰਘ ਪੰਧੇਰ ਨੇ ਇਹ ਜ਼ਰੂਰ ਕਿਹਾ ਕਿ ਸਾਨੂੰ ਵੀ ਕੋਈ ਸ਼ੌਂਕ ਨਹੀਂ ਆ ਸੜਕਾਂ ਤੇ ਰੋਲਣ ਦਾ, ਜੇਕਰ ਸਾਡੇ ਮਸਲੇ ਹੱਲ ਹੁੰਦੇ ਨੇ ਤੇ ਅਸੀਂ ਅੱਜ ਤੋਂ ਹੀ ਆਪਣਾ ਬਿਸਤਰਾ ਚੁੱਕ ਕੇ ਘਰਾਂ ਨੂੰ ਤੁਰ ਜਾਂਗੇ।
ਜੀ ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕੀਤਾ ਪ੍ਰਭਜੋਤ ਕਿ ਇੱਕ ਦਿਨ ਦਾ ਸਮਾਂ ਜੋ ਹੈ ਪ੍ਰਸ਼ਾਸਨ ਦੇ ਵੱਲੋਂ ਮੰਗਿਆ ਗਿਆ ਹੈ ਤੇ ਕਿਸਾਨਾਂ ਨੇ ਦੇ ਵੀ ਦਿੱਤਾ ਹੈ, ਤੇ ਜੋ ਇਹ ਪ੍ਰਸ਼ਾਸਨ ਦੇ ਵੱਲੋਂ ਪਹਿਲਕਦਮੀ ਕੀਤੀ ਗਈ, ਕਿ ਇਹ ਕੇਂਦਰ ਸਰਕਾਰ ਦੇ ਵੱਲੋਂ ਪਹਿਲਕਦਮੀ ਹੋਈ ਹੈ?
ਜੀ ਅ, ਬਿਲਕੁਲ ਸੁਪ੍ਰਿਆ, ਹਾਲਾਂਕਿ ਇਸ ਦੇ ਵਿੱਚ ਕੋਈ ਇਹੋ ਜਿਹੀ ਜਾਣਕਾਰੀ ਨਹੀਂ ਹੈ, ਪਰ ਜਿਸ ਤਰੀਕੇ ਦੇ ਨਾਲ ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਏ, ਖਾਸ ਕਰਕੇ ਉਹਨਾਂ ਨੇ ਕਿਹਾ ਕਿ ਸਾਨੂੰ ਇਹੀ ਹੈ ਕਿ ਇਹ ਕੇਂਦਰ ਦੇ ਵੱਲੋਂ ਮੀਟਿੰਗ ਜਿਹੜੀ ਹੈ, ਇਹ ਗੱਲਬਾਤ ਜਿਹੜੀ ਹੈ ਕਹਿਣ ਨੂੰ ਕੀਤੀ ਗਈ ਹੈ। ਹੋ ਸਕਦਾ ਹੈ ਕਿ ਕੇਂਦਰ ਉਹ ਆਪਣੇ ਵੱਲੋਂ ਇਹੀ ਜੋ ਮੰਨ ਕੇ ਚੱਲ ਰਹੇ ਨੇ ਕਿ ਇਹ ਕੇਂਦਰ ਦੇ ਵੱਲੋਂ ਬੁਲਾਵਾ ਜਿਹੜਾ ਆਇਆ ਹੈ, ਪਰ ਜਿਹੜੀ ਮੀਟਿੰਗ ਹੋਈ ਇਸ ਦੇ ਵਿੱਚ ਕੋਈ ਕੇਂਦਰ ਦਾ ਬੰਦਾ ਨਹੀਂ ਸੀ, ਕੋਈ ਮੰਤਰੀ ਨਹੀਂ ਸੀ, ਕੋਈ ਬੀਜੇਪੀ ਦਾ ਲੀਡਰ ਨਹੀਂ ਸੀ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਜ਼ਰੂਰ ਮੌਜੂਦ ਸਨ, ਪਰ ਸਰਵਨ ਸਿੰਘ ਪੰਧੇਰ ਖਾਸ ਕਰਕੇ ਇਹੀ ਕਹਿ ਰਹੇ ਨੇ ਕਿ ਸਾਨੂੰ ਇਹੀ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਹੀ ਇਹਨਾਂ ਨੂੰ ਭੇਜਿਆ ਗਿਆ ਹੋਵੇ। ਪਰ ਹੁਣ ਕੱਲ ਪੰਜ ਤੋਂ ਛੇ ਵਜੇ ਸ਼ਾਮ ਦਾ ਸਮਾਂ ਦਿੱਤਾ ਗਿਆ ਹੈ, ਕੱਲ ਜਦੋਂ ਮੀਟਿੰਗ ਹੋਵੇਗੀ ਹੋ ਸਕਦਾ ਹੈ ਕਿ ਸ਼ੰਭੂ ਮੋਰਚਾ ਜਿੱਤ ਲਿਆ ਜਾਵੇ, ਪਰ ਉਸ ਦੇ ਵਿਚਕਾਰ ਹੁਣ ਇਹ ਕੱਲ ਦਾ ਸਮਾਂ ਦਿੱਤਾ ਗਿਆ ਕਿਉਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਬੀਤੇ ਕੱਲ ਵੀ ਵੇਟ ਕੀਤੀ ਗਈ ਸੀ ਪ੍ਰਸ਼ਾਸਨ ਦੀ, ਬੀਜੇਪੀ ਸਰਕਾਰ ਦੀ ਕਿ ਕੋਈ ਇਹਨਾਂ ਦਾ ਮੰਤਰੀ ਆਵੇ, ਗੱਲਬਾਤ ਕਰੇ, ਮੀਟਿੰਗ ਹੋਵੇ, ਮੁੱਦੇ ਹੱਲ ਹੋਣ। ਤਾਂ ਹੁਣ ਕੱਲ ਛੇ ਪੰਜ ਤੋਂ ਛੇ ਵਜੇ ਤੱਕ ਦਾ ਸਰਵਨ ਸਿੰਘ ਪੰਧੇਰ ਦੇ ਵੱਲੋਂ ਖਾਸ ਕਰਕੇ ਜਿਹੜਾ ਹੈ ਉਹ ਸਮਾਂ ਦਿੱਤਾ ਗਿਆ ਹੈ। ਤਾਂ ਨਹੀਂ ਤਾਂ ਉਸ ਤੋਂ ਬਾਅਦ ਦੇਖੋ ਕੀ ਸਥਿਤੀ ਬਣਦੀ ਹੈ। ਜੇਕਰ ਤਾਂ ਕੋਈ ਮੀਟਿੰਗ ਹੋ ਜਾਂਦੀ ਹੈ ਤਾਂ ਹੋ ਸਕਦਾ ਕਿ ਮਸਲੇ ਹੱਲ ਹੋ ਜਾਣ।
ਜੀ ਬਿਲਕੁਲ, ਜਿਵੇਂ ਤੁਸੀਂ ਪ੍ਰਭਜੋਤ ਕਿਹਾ ਕਿ ਕੱਲ ਤੱਕ ਦਾ ਸਮਾਂ ਦਿੱਤਾ ਹੈ, ਅੱਜ ਵੀ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਜਦੋਂ ਕਿਸਾਨ ਫੱਟੜ ਹੋ ਗਏ ਉਸ ਤੋਂ ਬਾਅਦ ਜਥੇ ਨੂੰ ਵਾਪਸ ਬੁਲਾ ਲਿਆ ਗਿਆ।
ਜੀ
ਤਾਂ ਹੁਣ ਦਿੱਲੀ ਕੂਚ ਨੂੰ ਲੈ ਕੇ ਕੋਈ ਨਵੀਂ ਰਣਨੀਤੀ ਦਾ ਐਲਾਨ ਹੋਇਆ ਹੋਵੇ ਜਾਂ ਕੋਈ ਨਵਾਂ ਐਲਾਨ ਹੋਇਆ ਹੋਵੇ?
ਹਾਂ ਬਿਲਕੁਲ ਸੁਪ੍ਰਿਆ, ਜਿਵੇਂ ਬੀਤੇ ਦੋ ਦਿਨ ਪਹਿਲਾਂ ਜਦੋਂ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕੀਤਾ ਗਿਆ, ਉਦੋਂ ਵੀ ਕਿਸਾਨ ਨਹੀਂ ਪਹੁੰਚ ਪਾਏ ਦਿੱਲੀ ਤੇ ਵਾਪਸ ਮੁੜ ਗਏ ਸੀ। ਤਾਂ ਅੱਜ ਫਿਰ ਉਹੀ ਸਥਿਤੀ ਬਣਦੀ ਨਜ਼ਰ ਆਈ। ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਦਾਗੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਛੇ ਕਾਫੀ ਕਿਸਾਨ ਜਿਹੜੇ ਜ਼ਖਮੀ ਹੋਏ ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤਾਂ ਹੁਣ ਸਰਵਨ ਸਿੰਘ ਪੰਧੇਰ ਇੱਕ ਵਾਰ ਫਿਰ ਤੋਂ ਜਦੋਂ ਉਹਨਾਂ ਨੂੰ ਵਾਪਸ ਬੁਲਾ ਲਿਆ ਸੀ ਤਾਂ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਤਾਂ ਹੁਣ ਉਹ ਨਵੀਂ ਜਿਹੜੀ ਹੈ ਯੋਜਨਾ ਘੜਦੇ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਕਿਸਾਨ ਫੱਟੜ ਹੋ ਰਹੇ ਨੇ।
ਜੀ
ਅੱਜ ਤਿੰਨ ਸੌ ਦਿਨ ਪੂਰੇ ਹੋ ਗਏ ਨੇ ਕਿਸਾਨ ਮੋਰਚੇ ਨੂੰ, ਲਗਾਤਾਰ ਸਰਹੱਦਾਂ ਤੇ ਜਿਹੜੇ ਨੇ ਬੈਠੇ ਹੋਏ ਨੇ, ਪਰ ਦੂਜੇ ਪਾਸੇ ਪ੍ਰਸ਼ਾਸਨ ਕਾਫੀ ਸਖਤ ਹੈ, ਬੈਰੀਗੇਟਿੰਗ ਕੀਤੀ ਹੋਈ ਹੈ। ਤਾਂ ਹੁਣ ਬਸ ਸਰਵਨ ਸਿੰਘ ਪੰਧੇਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ, ਬਾਕੀ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਹੀ ਅਗਲਾ ਕੋਈ ਫੈਸਲਾ ਲਿਆ ਜਾਵੇਗਾ। ਹੁਣ ਅਗਲੀ ਰਣਨੀਤੀ ਕੀ ਹੈ ਇਸ ਦੇ ਬਾਰੇ ਇੱਕ ਮੀਟਿੰਗ ਤੋਂ ਬਾਅਦ ਹੀ ਹੁਣ ਸੁਪ੍ਰਿਆ ਪਤਾ ਲੱਗੇਗਾ। ਫਿਲਹਾਲ ਉਹ ਲਗਾਤਾਰ ਮੀਟਿੰਗ ਦੀ ਮੰਗ ਕਰ ਰਹੇ ਨੇ ਕਿ ਮੀਟਿੰਗ ਦੇ ਰਾਹੀਂ ਜਿਹੜੇ ਆ ਉਹ ਮਸਲੇ ਹੱਲ ਹੋ ਜਾਣ।
ਤਾਂ ਬਿਲਕੁਲ, ਜਿਵੇਂ ਕਿਸਾਨਾਂ ਦੇ ਤਿੰਨ ਸੌ ਦਿਨ ਮੋਰਚੇ ਤੇ ਪੂਰੇ ਹੋਏ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਕਿਰਨ ਉਮੀਦ ਦੀ ਨਜ਼ਰ ਆ ਰਹੀ ਹੈ ਕਿ ਜੋ ਮਸਲੇ ਹੱਲ ਹੋ ਸਕਦੇ ਨੇ, ਜੋ ਮੰਗਾਂ ਮੰਨੀਆਂ ਗਈਆਂ ਸੀ ਉਹ ਲਾਗੂ ਹੋ ਜਾਣਗੀਆਂ ਤੇ ਕੱਲ ਦੀ ਮੀਟਿੰਗ ਤੋਂ ਬਾਅਦ ਹੀ ਤੈਅ ਹੋਵੇਗਾ ਕਿ ਕਿਸਾਨਾਂ ਦਾ ਜੋ ਇਹ ਲੰਬਾ ਤਪ ਸੀ ਕਿ ਇਹਦਾ ਫਲ ਮਿਲ ਪਾਵੇਗਾ ਜਾਂ ਕਿਸਾਨਾਂ ਨੂੰ ਜੋ ਆਪਣੀ ਜੰਗ ਹੈ ਉਹ ਜਾਰੀ ਰੱਖਣੀ ਪਏਗੀ।